ਹੋਰ ਠੀਕ ਠਾਕ ਦੋਸਤੋ? ਅੱਜ ਤੁਹਾਨੂੰ ਪਤਾ ਹੀ ਆ ਨਾ, ਸਕੂਲ ਦੇ ਵਿੱਚ ਅਸੀਂ ਆਹ ਲੈ ਵੀ ਖੋਲ ਤਾਂ ਤੋਂ ਟਾਈਟ ਆ। ਆਹ ਵਿੰਡੋ, ਆਹ ਬਿਲਡਿੰਗ ਨਵੀਂ ਬਣੀ ਸੀ ਸਕੂਲ 'ਚ। ਅਸੀਂ ਆਹ ਵਿੰਡੋਆਂ ਨਵੀਂ ਫਿੱਟ ਕਰੀ ਆ, ਨਹੀਂ ਲੋਹੇ ਦੀਆਂ ਬਣਾ ਕੇ ਆਹ ਸਾਰੀਆਂ ਐਨ ਕਰਤੀ ਆ। ਦੇਖੋ, ਇਹ ਦੋ ਇੰਚੀ ਬਦਾਮ ਪੈਪ ਆਉਂਦੀ ਹੈ ਜੀ, ਉਹਦੇ 'ਚ ਚਾਦਰਾਂ ਪਾ ਕੇ ਜਾਪਾਨੀ ਵਿੰਡੋਆਂ ਬਣਾਈਆਂ। ਲਓ ਜੀ, ਉਹਦੇ ਉਹ ਸੋਨੀ ਦੂਜੇ ਪਾਸੇ ਉਧਰ ਪੌੜੀ ਤੇ ਆ, ਇਹ ਦੂਜੀ ਮੰਜ਼ਲ ਤੇ ਆ ਜੀ, ਦੂਜੀ ਮੰਜ਼ਲ ਤੇ ਕਰੀ ਜਾਂਦੇ। ਦੂਜੀ ਮੰਜ਼ਲ ਤੇ ਟਾਕੀਆਂ ਫਿੱਟ ਕਰੀ ਜਾਂਦੇ ਆ। ਲਓ ਜੀ, ਕੰਮ ਦੇਖੋ ਐਨ ਹੈ। ਲਓ ਜੀ, ਐਨ ਆ ਕਬਜ਼ਿਆਂ ਦੇ ਵੈਲਡ ਕਰ ਦਿੰਦੇ ਆ। ਪੱਥਰ ਵਾਲਿਆਂ ਨੇ ਪੱਥਰ ਲਾਤਾ, ਲੱਕੜ ਵਾਲੇ ਨੇ ਪੱਲਾ ਫਿੱਟ ਕਰਤਾ, ਬਿਜਲੀ ਵਾਲਿਆਂ ਦੀਆਂ ਤਾਰਾਂ ਪਾਈਆਂ ਪਈਆਂ ਨੇ। ਆਪਣਾ ਕੰਮ ਰਹਿੰਦਾ ਸੀ ਇਕੱਲਾ, ਆਪਾਂ ਵੀ ਕਰੀ ਜਾਂਦੇ ਜੀ ਰੈਡੀ। ਲਓ ਇੱਧਰ ਆ ਗਿਆ ਜੀ ਸਕੂਲ ਦਾ ਗਰਾਊਂਡ। ਲਓ ਜੀ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਜੀ, ਤੰਦਰੁਸਤੀਆਂ ਬਖਸ਼ੇ। ਲਓ ਜੀ, ਆਪਣੇ ਨਾਲ ਇੱਕ ਭਰਾ ਜੁੜ ਚੁੱਕਿਆ ਲਾਈਵ 'ਚ। ਹੋ ਗਿਆ ਓਕੇ, ਸੱਟ ਲਾਉਣੀ ਪਊ। ਲਓ ਜੀ, ਸੋਨੀ ਉਧਰ ਖੜਾ ਪੌੜੀ ਤੇ, ਦੇਖੋ ਜੀ ਇੰਨਾ ਉੱਚਾ ਖੜਾ ਹੈ ਪੌੜੀ। ਪਹਿਲਾਂ ਉਹ ਘੋੜੀ ਲਾਈ ਹੋਈ ਸੀ, ਉਹ ਸਾਥੋਂ ਚੱਕੀ ਨਹੀਂ ਗਈ। ਫਿਰ ਅਸੀਂ ਪੌੜੀ ਪੌੜੀਆਂ ਬੰਨ ਰੱਖੀਆਂ ਨੇ ਦੋ, ਪੌੜੀ ਤੇ ਖੜਦਾ ਮੁੰਡਾ ਸੋਨੀ, ਲੈਂਦਾ ਰਿਸਕ। ਲਓ ਜੀ, ਆਪਣੇ ਨਾਲ ਹੁਣ ਜੁੜ ਚੁੱਕੇ ਨੇ। ਮੈਸੇਜ ਕਮੈਂਟ ਕਰਦਿਆ ਕਰੋ ਵੀਰੇ, ਪਤਾ ਲੱਗ ਜੇ ਤੁਹਾਨੂੰ। ਮੈਂ ਹੁਣ ਕੰਮ ਵੀ ਕਰਨਾ। ਲੇਟ ਵੀ ਹੋਈ ਜਾਂਦੇ ਅਸੀਂ, ਕੰਮ ਕਰਕੇ ਜਾਣਾ ਵੀ ਆ। ਗਿਆਰਾਂ ਜਾਣੇ ਜੁੜ ਚੁੱਕੇ ਨੇ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਆਪਣੇ ਆਪਾਂ ਇਹ ਕੰਮ ਦੀ ਉਹ ਵੀਡੀਓ ਪਾਇਆ ਕਰਾਂਗੇ ਜੋ ਤੁਹਾਡੇ ਕੰਮ ਆ ਸਕੇ, ਕੋਈ ਨਾ ਕੋਈ ਜਾਣਕਾਰੀ ਉਹ ਮਿਲਿਆ ਕਰੂ ਜੀ। ਲਓ ਜੀ, ਚਲੋ ਧੰਨਵਾਦ ਜੀ। ਹੁਣ ਅਸੀਂ ਅੱਗੇ ਕੰਮ ਕਰਨਾ, ਫਿਰ ਲੇਟ ਹੋ ਜਾਂਗੇ। ਚਲੋ ਆਪਾਂ ਸ਼ਾਮ ਨੂੰ ਅੱਜ ਦੁਕਾਨ ਤੇ ਜਾ ਕੇ ਲਾਈਵ ਹੋਵਾਂਗੇ ਅੱਠ ਕੁ ਵਜੇ, ਅੱਠ ਵਜੇ ਸ਼ਾਮ ਨੂੰ। ਉੱਥੇ ਦਿੰਦੇ ਹਾਂ ਕੋਈ ਨਾ ਕੋਈ ਜਾਣਕਾਰੀ, ਕਰਦੇ ਹਾਂ ਗੱਲ ਸ਼ੇਅਰ। ਧੰਨਵਾਦ ਜੀ, ਓਕੇ ਬਾਏ।